ਸੁਲਤਾਨਪੁਰ ਲੋਧੀ ਪੂੜਾ ਕਲੋਨੀ ਦੇ ਨੇੜੇ ਹਦੀਰੇ ਦੇ ਕੋਲ ਪਿੰਡ ਮਾਛੀ ਜੋਆ ਤੋਂ ਵੇੜ ਸਾਹਿਬ ਬਾਲ ਜਾਂਦੀ ਮੇਨ ਸੜਕ ਤੇ ਅੱਜ ਸਵੇਰੇ ਉਸ ਵਕਤ ਡਰ ਦਾ ਮਾਹੌਲ ਬਣ ਗਿਆ ਜਦੋਂ ਪਿੰਡ ਚੂਹੜਪੁਰ ਦੇ ਗ੍ਰੰਥੀ ਸਿੰਘ ਭਾਈ ਸੁਰਜੀਤ ਸਿੰਘ ਨਲਾ ਜੋ ਹਰ ਰੋਜ਼ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਪਾਠ ਕਰਨ ਜਾ ਰਹੇ ਸਨ ਤਿੰਨ ਨਕਾਬ ਪੋਸ਼ ਲੁਟੇਰਿਆਂ ਨੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਲੁਟੇਰਿਆਂ ਨੇ ਤੇਜ਼ਾਰ ਹਥਿਆਰਾਂ ਨਾਲ ਬਾਹਰ ਕਰਕੇ ਗ੍ਰੰਥੀ ਸਿੰਘ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਉਹਨਾਂ ਦਾ ਮੋਟਰਸਾਈਕਲ ਮੋਬਾਈਲ ਤੇ ਨਕਦੀ ਲੁੱਟ ਕੇ ਫਰਾਰ ਹੋ ਗਏ। ਜ਼ਖਮੀ ਹਾਲਤ ਵਿੱਚ ਲੋਕਾਂ ਨੇ ਉਹਨਾਂ ਨੂੰ ਉਠਾ ਕੇ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਪਹੁੰਚਾਇਆ ਜਿੱਥੇ ਸਿਰ ਤੇ ਕਰੀਬ 20 ਤੇ 22 ਟਾਂਕੇ ਲਗਾਏ ਗਏ ਨੇ। ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਅਖੰਡ ਪਾਠੀ ਵੈਲਫੇਅਰ ਸੁਸਾਇਟੀ ਗੁਰਦੁਆਰਾ ਬੇਡ ਸਾਹਿਬ ਦੇ ਪ੍ਰਧਾਨ ਭਾਈ ਨਿਸ਼ਾਂਤ ਸਿੰਘ ਪਨਗੋਟਾ ਨੇ ਦੱਸਿਆ ਕਿ ਭਾਈ ਸੂਚੀ ਸਿੰਘ ਜੋਪਿੰਡ ਚੂਹੜਪੁਰ ਦੇ ਨਿਵਾਸੀ ਨੇ ਲੰਬੇ ਸਮੇਂ ਤੋਂ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ। ਉਹਨਾਂ ਨੇ ਦੱਸਿਆ ਕਿ ਜਦੋਂ ਉਹ ਅੱਜ ਸਵੇਰੇ ਆਪਣੇ ਇਹ ਮੋਟਰਸਾਈਕਲ ਤੇ ਡਿਊਟੀ ਵਾਸਤੇ ਜਾ ਰਹੇ ਸਨ ਤਦੋ ਤਿੰਨ ਲੁਟੇਰੇ ਨਿਹੰਗ ਸਿੰਘਾਂ ਦੇ ਬਾਣੇ ਪਾ ਕੇ ਸਾਹਮਣੇ ਆ ਗਏ ਉਹਨਾਂ ਵਿੱਚੋਂ ਦੋ ਨੇ ਰੋਕ ਕੇ ਬਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਜਦ ਅਸੂਚੇ ਸਿੰਘ ਜ਼ਖਮੀ ਹੋ ਗਏ ਤਾਂ ਲੁਟੇਰੇ ਸਾਰਾ ਸਮਾਨ ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ ਪੀੜਤ ਨੇ ਪੁਲਿਸ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਅਤੇ ਇਨਸਾਫ ਦੀ ਮੰਗ ਕੀਤੀ ਹੈ ਮੈਂ ਜਰਨੈਲ ਸਿੰਘ ਸਰਪੰਚ ਗ੍ਰਾਮ ਪੰਚਾਇਤ ਚੂੜਪੁਰ ਤੋਂ ਹਾਂ ਇਹ ਸਾਡੇ ਨਾਲ ਗਿਆਨੀ ਜੀ ਸਰਜੀਤ ਸਿੰਘ ਜੀ ਕ੍ਰਾਂਤੀ ਨੇ ਸਾਡੇ ਕੋਲ ਗੁਰਦੁਆਰਾ ਸਾਹਿਬ ਕੱਲ तकरीबन ਇਹ 3:30 4:00 5:00 ਦੇ ਕਰੀਬ ਜਾਂਦੇ ਹੁੰਦੇ ਸੇਵਾ ਕਰਨ ਸਾਡੇ ਕੋਲ ਮਹਾਰਾਜਾ ਦਾ ਪ੍ਰਕਾਸ਼ ਕਰਦੇ ਜਾ ਕੇ ਇਹ ਬੁੱਢਾ ਕਲੋਨੀ ਤੇ ਥੋੜਾ ਪਿੱਛੇ ਜਿੱਥੇ ਉਹ ਹੀਰਾ ਬਣਿਆ ਹੋਇਆ ਹੈ ਨਾ ਉੱਥੇ ਇਹਨਾਂ ਨੂੰ ਕੋਈ ਸਾਧੂ ਦੂਸਰੇ ਸੋਰੀ ਲੰਘ ਪਾਣੇ ਦੇ ਵਿੱਚ ਆਏ ਆ ਤੋ ਬੰਦੇ ਉਹਨਾਂ ਨੇ ਇਹਨਾਂ ਦੇ ਕਰਾਸੀਆਂ ਮਾਰ ਕੇ ਸੱਟਾਂ ਮਾਰ ਕੇ ਇਹਨਾਂ ਨੂੰ ਇਹਨਾਂ ਦਾ ਮੋਟਰਸਾਈਕਲ ਮੋਬਾਈਲ ਪਟੂਆ ਆਦ ਸਾਰੇ ਡਾਕੂਮੈਂਟ ਲੈ ਗਏ ਇਹਨਾਂ ਦੇ ਉਹ ਅਦਰੋਂ ਦੇ ਇਹਨਾਂ ਨੂੰ ਮਾਰ ਕੇ ਸੁੱਟ ਕੇ ਗਏ ਆ। ਜਦੋਂ 7:30 ਵਜੇ ਬੀਬੀ ਜੀ ਨੇ ਸਾਨੂੰ ਫੋਨ ਕੀਤਾ ਤਾਂ ਸਸੀਂ ਆਏ ਇੱਥੇ ਸਾਰੀ ਸੰਗਤ। ਤੇ ਉਦੋਂ ਹਸਪਤਾਲ ਦੇ ਵਿੱਚ ਦਾਖਲ ਸੀਗੇ। ਤੇ ਉਹ ਅਸੀਂ ਇਹ ਚਾਹੁੰਦੇ ਆ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ, ਇਹਨਾਂ ਦਾ ਮੋਟਰਸਾਈਕਲ ਉਹ ਬੰਦੇ ਫੜ ਕੇ ਦਵਾਇਆ ਜਾਵੇ। ਬਹੁਤ ਗਰੀਬ ਨੇ। ਅੱਗੇ ਇਹਨਾਂ ਫਾਇਨੈਂਸ ਤੇ ਮੋਟਰਸਾਈਕਲ ਲੈ ਦੁਬਾਰਾ ਲੈਣਾ ਇਹਨਾਂ ਨੂੰ ਬਹੁਤ ਜ਼ਿਆਦਾ ਔਖਾ ਆ। ਸੋ ਅਸੀਂ ਜਿਹੜੇ ਕਹਿੰਦੇ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ ਹਰ ਤਰ੍ਹਾਂ ਦੀ। ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹ ਹੰਦੇ ਕੀ ਕਰਨਾ ਮਾ ਮੈਂ ਕਿਹੜਾ ਪਿੰਡਾਂ ਤੇ ਕੀ ਕਰਵਾਉਣੀ ਪਾਜੀ ਮੇਰਾ ਨਾਮ surjeet singh ਆ ਪਿੰਡ ਮੇਰਾ ਨਾਲਾ ਮੈਂ ਇੱਕ ਪਾਠੀ ਸਿੰਘਾਂ ਬੀਰ ਸਾਹਿਬ ਡਿਊਟੀ ਕਰਦਾ 8 ਵਜੇ ਤੇ ਇੱਕ ਗ੍ਰੰਥੀ ਸਿੰਘ ਦੀ ਵੀ ਨੌਕਲ ਡਿਊਟੀ ਕਰਦਾ ਵਾਂ ਜੋ ਕਿ ਪਿੰਡ ਚੂੜਪੁਰ ਹੈ ਸultanpur ਦੇ ਵਿੱਚ ਮੈਂ ਆਪਡਾਉਨ ਕਰਦਾ ਦੋਨੋਂ ਟਾਈਮ ਮੈਂ ਸਵੇਰੇ ਪੌਣੇ 5 ਵਜੇ ਕੱਲ ਦਿਨ ਮੰਗਲਵਾਰ 4:40 ਤੇ ਮੈਂ ਮਤਲਬ ਕਿ ਪੁੱਡਾ ਕਲੋਨੀ ਨੂੰ ਪਾਰ ਕਰ ਰਿਹਾ ਸੀ ਜਦੋਂ ਮੈਨੂੰ ਦੋ ਨੰਘ ਸਿੰਘ ਮਿਲੇ ਆ ਉਹਨਾਂ ਨੇ ਮੈਨੂੰ ਹੱਥ ਦੇ ਕੇ ਰੋਕਿਆ ਵਾ ਤਾਂ ਮੈਂ ਨਹੀਂ ਰੁਕਿਆ ਫਿਰ ਉਹਨਾਂ ਨੇ ਗੜਾਸੀ ਦਿਖਾਈ ਆ ਤਾਂ ਮੈਂ ਰੁਕ ਗਿਆ ਰੁਕਦੇ ਅਨਸਾਰ ਹੀ ਮੇਰੇ ਉਹਨਾਂ ਨੇ ਚਾਬੀ ਮੋਟਰਸਾਈਕਲ ਚੋਂ ਕੱਢ ਲਈ ਆ ਤਾਂ ਮੈਨੂੰ ਕਹਿੰਦੇ ਕਿ ਤੂੰ ਇਹ ਸਾਨੂੰ ਮੋਟਰਸਾਈਕਲ ਦੇ ਮੈਂ ਹੱਥ ਪਿਆਰ ਉਹਨਾਂ ਦੀ ਗਾੜੀ ਜੋੜਿਆ ਤਾਂ ਮੈਂ ਇੱਕ ਗਰੰਥੀ ਸਿੰਘ ਆ ਮੈਂ ਜਾ ਕੇ ਮਾਰੇ ਪ੍ਰਕਾਸ਼ ਕਰਨਾ ਅਮਰਤ ਵਿਲਾਵਾ ਮੈਨੂੰ ਪਾਜੀ ਜਾਣ ਦਿਓ ਮੈਂਤ ਨਾਲ ਉਹਨਾਂ ਨੇ ਮੇਰੀ ਐਕ ਨਹੀਂ ਮੰਨੀ ਜਿਹੜਾ ਪਿਛਲੇ ਬੰਨੇ ਮੇਰਾ ਖੜੋ ਗਿਆ ਨਾ ਉਹਨੇ ਮੇਰੇ ਗੜਾਸੀ ਮਾਰੀ ਸਿਰ 'ਤੇ ਮੁੜ ਕੇ ਦੂਸਰੇ ਨੇ ਗੱਡੀਆਂ ਵਾਰਕ ਕੀਤਾ ਫਿਰ ਦੂਸਰੇ ਨੇ ਗੱਡੀਆਂ ਬੋਲਿਆ ਕਹਿੰਦਾ ਮਾਰ ਸਾਲੇ ਦੇ ਹੋਰ ਉਹਨੇ ਪਿੱਛੋਂ ਹੋਰ ਮਾਰੀ ਫਿਰ ਗਾਰਡਲੇ ਨੇ ਮੇਰੇ ਜੋਰ ਨਾਲ ਗੜਾਸੀ ਮਾਰੀ ਆ ਸੱਚ ਕੇ ਸਿਰ 'ਤੇ ਮੇਰਾ ਸਿਰ ਪਾੜਤਾ ਮੈਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਹੋਇਆ हां मैं जदों मैनु ओन्ना ने ठेरया वा उदो मैं एक कार वाला मेरे कोल दी नंगिया वा ते मैं ओ वाले नु हाथ किता पाजी मैनु बचाओ मैं चीख मारी आ पर ओन्ना ने मेरी बांह ਫੜ ਕੇ ਪਿੱਛੇ ਕਰ ਲਈ ਆ ਤੇ ਉਸ कार वाले नु اچانک ਹੀ एकदम ਪਤਾ ਲੱਗਾ ਵੀ ਕੋਈ ਪਿੱਛੇ ਖਤਰਾ ਵਾ ਬੰਦੇ ਦੋ ਬੰਦੇ ਲੈ ਕੇ ਖੜੇ ਐ ਇੱਕ ਬੰਦੇ ਨੇ ਉਹ ਬੇਰਸਾਬੂ ਆਪਣੀ ਜਨਾਨੀ ਨੂੰ ਛੱਡ ਕੇ ਮੁੜ ਕੇ ਵਾਪਸ ਆਇਆ ਤੇ ਉਹਨਾਂ ਚੱਕ ਨੂੰ ਮੇਰਾ ਉਹਨਾਂ ਨੇ ਕੰਮ ਕਰ ਦਿੱਤਾ ਮੈਨੂੰ ਉਸ ਬੰਦੇ ਨੇ ਕਾਰ ਵਿੱਚ ਲੰਮਾ ਪਾਇਆ ਵਾ ਤਾਂ ਮੈਨੂੰ ਹਸਪੀਟਲ ਪਹੁੰਚਾ ਦਿੱਤਾ ਵਾ ਤੇ ਮੇਰਾ ਮੋਟਰਸਾਈਕਲ ਲੈ ਕੇ ਉਹ ਜਿਹੜੇ ਨੰਗੇ ਸੀ ਉਹ ਭੱਜ ਗਏ ਆ ਤੇ ਮੇਰਾ ਪਲਾਟੀਨਾ 100 110 ਸੀਸੀ ਵਿੱਚ ਮੇਰੇ ਡਾਕੂਮੈਂਟ ਸੀ ਸਾਰੇ ਆਧਾਰ ਕਾਰਡ ਪੈਨ ਕਾਰਡ ਏਟੀਐਮ ਤੇ ਪਰਸ ਮੇਰੇ ਚ 1500 ਰੁਪਈਆ ਸੀ ਤੇ ਮੋਬਾਈਲ ਮੇਰਾ ਸੀ ਸੈਮਸੰਗ ਦਾ ਜਿਹੜਾ ਮਤਲਬ ਕਿਤੀ 32000 ਦਾ ਸੀ ਉਹ ਵੀ ਕੱਢ ਕੇ ਲੈ ਗਿਆ ਮੇਰੇ ਸਿਰ ਤੋਂ ਲਾਵਾ ਹੋਤੀ ਸੱਟ ਲੱਗ ਗਈ। ਮੇਰੇ ਸਿਰ 'ਤੇ ਉਹਨਾਂ ਨੇ ਸੱਟਾਂ ਮਾਰੀਆਂ ਜੀ ਹੋਰ ਕਿਤੇ ਨਹੀਂ ਸੱਟਾਂ ਮਾਰੀਆਂ। ਮੈਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ ਮੈਨੂੰ ਪੂਰਾ ਯਕੀਨ ਆ ਕਿ ਇਹ ਕਿਸੇ ਦੀ ਸਾਜਿਸ਼ سے ਰਚੀ ਗਈ ਆ ਜੋ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ ਜੋ ਕਿ ਮੇਰੇ ਸਿਰ 'ਤੇ ਸੱਟਾਂ ਲਾਈਆਂ ਜਿਹੜੇ ਚੋਰ ਹੁੰਦੇ ਨੇ ਨਾ ਉਹ ਸਿਰ 'ਤੇ ਸੱਟਾਂ ਨਹੀਂ ਲਾਉਂਦੇ। ਅਥਾਰ ਦੀ ਕੀ ਗੱਲ? ਅਥਾਰ ਉਹਨਾਂ ਕੋਸੀ ਗੜਾਸਿਆਂ ਉਹਨਾਂ ਨੇ ਮੇਰੇ ਸਿਰ 'ਤੇ ਸੱਟਾਂ ਲਾਈਆਂ ਵਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਖਾਲੇ ਕਿ ਮੈਨੂੰ ਲੱਗਦਾ ਉਹ ਉਹਨੂੰ ਮਾਰ ਕੇ ਸੱਟ ਗਿਆ। ਮੋਟਰਸਾਈਕਲ ਮੇਰਾ ਹਜੇ 1.5 ਮਹੀਨਾ ਹੋਇਆ ਲੈਣੀ ਨਵਾਂ ਫਾਇਨਸ ਤੇ ਲਿਆ ਵਾ ਤੇ ਇਹ ਤਾਂ ਮੈਨੂੰ ਰੱਬ ਹੀ ਬਚਾ ਗਿਆ ਵਾ ਹਾਂਜੀ ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਗਈ ਪੁਲਿਸ ਮਲਾਜਮ ਹਾਂਜੀ ਪੁਲਿਸ ਮਲਾਜਮ ਉਦੋਂ ਜਦੋਂ ਹਸਪੀਟਲ ਮੈਂ ਦਾਖਲ ਸੀ ਤੇ ਪਰਚਾ ਮੇਰਾ ਦਰਜ ਕਰਕੇ ਲਗਾਇਆ ਤੇ ਲਿਖ ਕੇ ਲਗਾਇਆ ਮੋਟਰਸਾਈਕਲ ਨੰਬਰ ਜਨ ਸਾਰਾ ਕੁਝ ਕਹਿੰਦੇ ਸੀ ਭਾਲ ਕਰਾਂਗੇ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਆ ਜੀ ਸਾਨੂੰ ਸਾਫ ਮਿਲਣਾ ਚਾਹੀਦਾ ਉਹ ਬੰਦੇ ਫੜਨੇ ਚਾਹੀਦੇ ਆ ਮੇਰਾ ਮੋਟਰਸਾਈਕਲ ਤੇ ਮੇਰਾ ਮੋਬਾਈਲ ਮੈਨੂੰ ਮਿਲਣਾ ਚਾਹੀਦਾ ਵਾ ਜੋ ਮੇਰੇ ਨਾਲ ਹਾਸਾ ਹੋਇਆ ਵਾ ਉਹ ਮੈਨੂੰ ਦੱਸਣ ਕਿਨੇ ਕਰਾਇਆ ਵਾ ਹਾਂਜੀ ਮੈਂ ਡਾਕਟਰ ਹਰਪੀ ਸਿੰਘ ਸਿਵਲ ਹਸਪੀਟਲ ਤਾਣਕੋਟ ਲੋਧੀ ਮੇਰੀ ਪੋਸਟਿੰਗ ਹੈ ਆਪਣੇ ਕੋਲ ਕੱਲ ਸਵੇਰੇ 6:00 ਵਜੇ ਦਾ ਇੱਕ ਪੇਸ਼ੈਂਟ ਆਇਆ ਸੁਰਜੀਤ ਸਿੰਘ ਜਿਹੜਾ ਨਲਪਿੰਡ ਦਾ ਰਹਿਣ ਵਾਲਾ ਹੈ ਇਹ ਤਕਰੀਬਨ 6 ਵਜੇ ਨਾਲ ਇਹਦੇ ਨਾਲ ਕੋ ਲੁੱਟਖੋ ਹੋਈ ਹੈ ਇੱਕ ਗਰੰਤੀ ਸਾਹਿਬ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇਥੇ ਸੁਲਤਾਨਪੁਰ ਲੋਧੀ ਇਹਨਾਂ ਦੀ ਜੋ ਐਮਐਲਆਰ ਆ ਉਹ ਮੌਜੂਦਾ ਜਿਹੜੇ ਡਾਕਟਰ ਸੀਗੇ ਉਹਨਾਂ ਨੂੰ ਕੱਢ ਦਿੱਤੀ ਗਈ ਹੈ ਤੇ ਪੁਲਿਸ ਨੂੰ ਅਗਲੇਰੀ ਕਾਰਵਾਈ ਵਾਸਤੇ ਭੇਜ ਦਿੱਤੀ ਗਈ ਹੈ ਫਿਲਹਾਲ ਸਾਡੇ ਕੋਈ ਜਿਹੜਾ ਪੇਸ਼ੈਂਟ ਹੈ ਉਹ ਅੰਡਰ ਆਬਜ਼ਰਵੇਸ਼ਨ ਐਡਮਿਟ ਹੈ